ਫਰੀਦਾ ਦਰਿਆਵੇ ਕੰਨੇ ਬਗਲਾ ਬੈਠਾ ਕੇਲ ਕਰੇ, ਕੇਲ ਕਰੇਂਦੇ ਹੰਝ ਨੂੰ ਅਚਨਤੇ ਬਾਝ ਪਏ। ਬਾਝ ਪਏ ਤਿਸ ਰੱਬ ਦੇ ਕੇਲਾਂ ਵਿਸਰੀਆਂ, ਜੋ ਮਨ ਚਿੱਤ ਨ ਚੇਤੇਸਨ ਸੋ ਗਾਲ੍ਹੀ ਰੱਬ ਕੀਆਂ। ਗੁਰਬਾਣੀ ਦੇ ਇਹ ਵਾਕ ਬਿਲਕੁਲ ਸਹੀ ਢੁੱਕ ਰਹੇ ਆ ਕੰਗ ਭਾਂਗਰ ਪਰਿਵਾਰ ਤੇ, ਜਿੱਥੇ ਦੁੱਖਾਂ ਦੇ ਪਹਾੜ ਟੁੱਟੇ ਹੋਏ ਆ। ਸਰਦਾਰ ਲਖਵੀਰ ਸਿੰਘ ਸਾਬਕਾ ਸਰਪੰਚ ਦੇ ਹੋਣਹਾਰ ਸਪੁੱਤਰ ਰਵਿੰਦਰ ਸਿੰਘ ਕੰਗ ਆਪਣੀ ਸੰਸਾਰਕ ਯਾਤਰਾ ਪੂਰੀ ਕਰਦੇ ਹੋਏ ਅਕਾਲ ਪੁਰਖ ਦੇ ਚਰਨਾਂ 'ਚ ਜਾ ਬਿਰਾਜੇ ਹਨ। ਜਵਾਨੀ ਭਰ 'ਚ ਸਦੀਵੀ ਵਿਛੋੜਾ ਦੇ ਗਏ ਰਵਿੰਦਰ ਸਿੰਘ ਕੰਗ ਦੀ ਆਤਮਿਕ ਸ਼ਾਂਤੀ ਲਈ ਸਮੁੱਚੇ ਕੰਗ ਪਰਿਵਾਰ ਵੱਲੋਂ 20 ਸਤੰਬਰ ਦਿਨ ਸ਼ੁੱਕਰਵਾਰ ਨੂੰ 11 ਤੋਂ 12:30 ਵਜੇ ਦਰਮਿਆਨ ਗੁਰਦੁਆਰਾ ਕਲਗੀਧਰ ਸਾਹਿਬ ਪਿੰਡ ਭਾਂਗਰ ਫਿਰੋਜ਼ਪੁਰ ਵਿਖੇ ਪਾਠਾਂ ਦੇ ਭੋਗ ਪਾਏ ਜਾਣ ਉਪਰੰਤ ਅੰਤਿਮ ਅਰਦਾਸ ਕੀਤੀ ਜਾਵੇਗੀ। ਆਪ ਜੀ ਨੇ ਅੰਤਿਮ ਅਰਦਾਸ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀ। ਬੇਨਤੀ ਕਰਤਾ ਸਮੂਹ ਕੰਗ ਪਰਿਵਾਰ ਭਾਂਗਰ ਅਤੇ ਰਿਸ਼ਤੇਦਾਰ ਤੇ ਮਿੱਤਰ।